ਸਤਿ ਸ੍ਰੀ ਅਕਾਲ ਜੀ। ਅਹ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡੇ punjab ਤੇ ਜਿਹੜੀ ਆਪਦਾ ਆਈ ਹੋਈ ਆ, punjab ਤੇ ਮੁਸੀਬਤਾਂ ਦਾ ਹੜ੍ਹ ਟੁੱਟਿਆ ਪਿਆ, ਹੜ੍ਹ ਆਇਆ ਹੋਇਆ, ਤੇ ਉਹਦੇ 'ਚ punjab ਦੇ ਨਾਲ ਅਸੀਂ ਖੜੇ ਆ Punjabi ਹੋਣ ਦੇ ਨਾਤੇ। ਔਰ ਮੈਨੂੰ ਬੜਾ ਦੁੱਖ ਹੋ ਰਿਹਾ ਇਹ ਚੀਜ਼ਾਂ ਦੇਖ ਕੇ, ਬੜਾ ਮਨ ਨੂੰ ਮੇਰਾ ਮਨ ਮਲੂੰਦਰਿਆ ਪਿਆ। ਮੇਰੇ ਕੋਲ ਲਫ਼ਜ਼ ਹੈ ਨਹੀਂ ਮੈਂ ਕੀ ਕਹਾਂ। ਬਸ ਮੈਂ ਇੰਨਾ ਕਹਿ ਸਕਦਾ ਕਿ ਜਿੰਨੀ ਜੋਗੇ ਅਸੀਂ ਹੈਗੇ ਆ, ਉਨੀ ਅਸੀਂ ਹੈਲਪ ਕਰ ਰਹੇ ਹਾਂ। ਬਾਕੀ ਤੁਸੀਂ ਵੀ ਹੈਲਪ ਕਰੋ ਸਾਰੇ ਜਾਣੇ, ਕਿਉਂਕਿ punjab ਦੇ ਨਾਲ ਸਿਰਫ punjab ਖੜਾ ਹੈ, ਹੋਰ ਕੋਈ ਨਹੀਂ ਖੜਾ। ਮੇਰੀ ਸਾਰੀ ਪੰਜਾਬੀਆਂ ਨੂੰ ਹੱਥ ਜੋੜ ਕੇ ਅਹ, ਬੇਨਤੀ ਹੈ ਕਿ punjab ਦੀ ਅਹ, ਅਹ, ਤੁਹਾਨੂੰ ਸਹੁੰ ਲੱਗੇ punjab ਦੀ, punjab ਦੇ ਵਾਸਤੇ ਤੁਹਾਡੇ ਤੋਂ ਜੋ ਸਰਦਾ ਬੁਰਦਾ ਉਹ ਕਰੋ। ਮਿਹਰਬਾਨੀ, ਸ਼ੁਕਰੀਆ। ਅਸੀਂ ਸਵੇਰ ਦੇ ਘੁੰਮੀ ਜਾ ਰਹੇ ਹਾਂ। ਪਹਿਲਾਂ ਗੁਰਦਾਸਪੁਰ ਸੀਗੇ, ਫਿਰ ਡੇਰਾ ਬਾਬਾ ਨਾਨਕ, ਹੁਣ ਅਸੀਂ ਡੇਰਾ ਬਾਬਾ ਨਾਨਕ ਦੇ ਬਿਲਕੁਲ ਬਾਰਡਰ ਦੇ ਕੋਲ ਪਿੰਡਾਂ 'ਚ ਆਏ ਹਾਂ। ਤੁਸੀਂ ਦੇਖੋ ਕਿੰਨਾ ਪਾਣੀ ਆ ਸਾਰਾ ਕੁਝ।